28 ਦਸੰਬਰ 2023 ਦੀ ਰਾਤ Hoshiarpur ਦੇ ਕਸਬਾ ਮਾਹਿਲਪੁਰ ਦੀ ਦਾਣਾ ਮੰਡੀ ਵਿੱਚ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ ਤੇ ਇੱਕ ਦੂਜੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਦੋਹਾਂ ਹੀ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਕਿ ਝੜਪ ਦੌਰਾਨ ਗੈਰ ਕਾਨੂੰਨੀ ਹਥਿਆਰਾਂ ਨਾਲ firing ਕੀਤੀ ਗਈ ਹੈ। ਝੜਪ ਦੇ ਵਿੱਚ ਦੋਹਾਂ ਧਿਰਾਂ ਦੇ ਕੁੱਲ 7 ਮੈਂਬਰ ਜ਼ਖਮੀ ਹੋਏ ਨੇ, ਜੋ ਕਿ ਜੇਰੇ ਇਲਾਜ ਨੇ। ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਦੋਹਾਂ ਹੀ ਧਿਰਾਂ ਵੱਲੋਂ ਨਾਜਾਇਜ਼ ਅਸਲੇ ਨਾਲ ਇੱਕ ਦੂਜੇ ਤੇ firing ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਧਿਰਾਂ ਤੇ 307 ਦਾ ਪਰਚਾ ਦਰਜ ਕੀਤਾ ਹੈ। ਐਸਐਸਪੀ ਸੁਰਿੰਦਰ ਲਾਂਬਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਨਾਮਜ਼ਦ ਕੀਤੇ ਗਏ ਵਿਅਕਤੀਆਂ ਵਿੱਚੋਂ ਦੋ ਤੇ ਅਪਰਾਧਕ ਮਾਮਲੇ ਪਹਿਲਾਂ ਵੀ ਦਰਜ ਨੇ ਤੇ ਇਹਨਾਂ ਦੇ ਵੱਲੋਂ ਜੋ ਨਾਜਾਇਜ਼ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੈ, ਉਹ ਵੀ ਬਰਾਮਦ ਕਰ ਲਏ ਗਏ ਨੇ। ਪੁਲਿਸ ਮੁਤਾਬਕ ਮੁਲਜ਼ਮਾਂ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲਦਿਆਂ ਸਾਰ ਹੀ ਹਿਰਾਸਤ ਵਿੱਚ ਲੈ ਲਿਆ ਜਾਵੇਗਾ।
ਸਾਹਮਣੇ ਤੋਂ ਦੂਜੀ ਪਾਰਟੀ ਜਿਹੜੀ ਹੈਗੀ, ਦੂਜਾ ਗਰੁੱਪ ਜਿਹੜਾ ਸੰਜੂ ਗਰੁੱਪ ਹੈਗਾ, ਉਹਦੇ ਪੰਜ ਛੇ ਮੁੰਡੇ ਕਾਰ ਤੋਂ ਸਾਹਮਣੇ ਤੋਂ ਆ ਗਏ। ਉੱਥੇ ਇਹਨਾਂ ਨੇ ਡਾਂਗ ਸੋਟੇ ਦੇ ਨਾਲ ਲੜਾਈ ਵੀ ਹੋਈ ਤੇ ਇਹਨਾਂ ਨੇ Illegal Weapons ਯੂਜ਼ ਕਰਕੇ ਫਾਇਰ ਵੀ ਕੀਤੇ ਹੈਗੇ, ਜਿਹਦੇ ਵਿੱਚ ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਹੈਗੀ, ਦੋ ਲੋਕਾਂ ਨੂੰ ਬਲੰਟ ਇੰਜਰੀ ਹੈਗੀ। ਤੇ ਦੂਜੀ ਧਿਰ ਜਿਹੜੀ ਹੈਗੀ, ਜਿਹੜੇ ਸੰਜੂ ਵਾਲੀ ਧਿਰ ਹੈਗੀ, ਉਹਦੇ ਵਿੱਚ ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਹੋਈ ਤੇ ਇੱਕ ਬੰਦੇ ਨੂੰ ਬਲੰਟ ਸੱਟ ਲੱਗੀ ਹੈਗੀ। ਇਸ ਤੋਂ ਇਲਾਵਾ ਬਾਕੀ ਫਰਦਰ ਅਸੀਂ ਹਾਲੇ ਤੱਕ ਜਿਹੜਾ ਹੈਗਾ ਉਹ ਬੰਦੇ ਜਿਹੜੇ ਐਡਮਿਟ ਹੈਗੇ, ਉੱਥੇ ਪੁਲਿਸ ਗਾਰਡ ਲਾ ਕੇ ਇਹਨਾਂ ਨੂੰ ਉਹ ਕੋਰਡਨ ਕੀਤਾ ਹੋਇਆ ਹੈਗਾ। ਜਦੋਂ ਇਹਨਾਂ ਦਾ ਇਲਾਜ ਹੋ ਜਾਂਦਾ ਹੈਗਾ, ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕੀਤਾ ਜਾਏਗਾ। ਜਿਹੜੇ ਲੋਕ ਹੋਰ ਇਹਨਾਂ ਦੇ ਪਿੱਛੇ ਹੈਗੇ, ਜਿਨ੍ਹਾਂ ਨੇ ਵੈਪਨ ਯੂਜ਼ ਕੀਤਾ ਹੈਗਾ, ਉਹਦੀ ਫਰਦਰ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ। ਸਾਡੀ ਸੀਆਈਏ ਦੀ ਟੀਮ ਤੇ ਨਾਲ ਐਸਐਚਓ ਤੇ ਨਾਲ ਡੀਐਸਪੀ ਡੀ ਇਸ ਚੀਜ਼ ਨੂੰ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹੈਗੇ ਤੇ ਇਹਨਾਂ ਦੋਨਾਂ ਧਿਰਾਂ ਤੇ 307 ਦੇ ਤਹਿਤ ਵੱਖਰੇ ਜਿਹੜੇ ਵੀ ਲੋਕ ਹੈਗੇ, ਉਹਨਾਂ ਨੂੰ strictly as per the law book ਕੀਤਾ ਜਾਏਗਾ ਜੀ।
ਬੀਤੇ ਕੱਲ ਦੇਰ ਰਾਤ ਮਾਹਿਲਪੁਰ ਦੇ ਵਿੱਚ firing ਹੋਈ ਹੈ, ਦੋ ਗੁੱਟਾਂ ਵਿਚਾਲੇ ਖੁੱਲੀ ਜੰਗ ਹੋਈ ਹੈ, ਤੇ ਹੁਣ ਕੀ ਕੁਝ ਸਾਹਮਣੇ ਆਇਆ ਮੁੱਢਲੀ ਜਾਂਚ ਵਿੱਚ?
ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਸਾਡੀ, ਉਹਦੇ ਵਿੱਚ ਸਾਹਮਣੇ ਆਇਆ ਕਿ ਕੱਲ ਦਿਨੇ ਦੋ ਲੋਕਲ ਗਰੁੱਪਸ ਹੈਗੇ, ਜਿਨ੍ਹਾਂ ਦਾ ਕੋਈ ਚੋਰੀ ਦੇ ਮੈਟਰ ਨੂੰ ਲੈ ਕੇ ਆਪਸ 'ਚ ਕਹਾ ਸੁਣੀ ਹੋਈ ਤੇ ਹੱਥੋਂ ਪਾਈ ਹੋਈ, ਜਿਹਦੇ ਬਾਅਦ 'ਚ ਜਿਹੜਾ ਹੈਗਾ ਇਹਨਾਂ ਨੇ ਸ਼ਾਮ ਨੂੰ ਜਦੋਂ ਦੋਨੋਂ ਇੱਕ ਦੂਜੇ ਨੂੰ ਸਾਹਮਣੇ ਟਕਰਾਈ ਹੈਗੀ ਦੋਨੋਂ ਧਿਰਾਂ ਦੀ ਗੱਡੀਆਂ, ਤੇ ਉੱਥੇ ਦਾਣਾ ਮੰਡੀ ਦੇ ਕੋਲ ਇੱਕ ਦੂਜੇ ਨੂੰ ਰੋਕ ਕੇ ਇਹਨਾਂ ਨੇ ਆਪਸ 'ਚ ਡਾਂਗ ਸੋਟੇ ਦੇ ਨਾਲ ਪਹਿਲਾਂ ਇੱਕ ਦੂਜੇ ਦੇ ਨਾਲ ਕੁੱਟਮਾਰ ਕੀਤੀ। ਫਿਰ ਇਹਦੇ 'ਚ Illegal Weapons ਯੂਜ਼ ਕਰਕੇ ਇਹਨਾਂ ਨੇ ਫਾਇਰ ਵੀ ਕੀਤੇ ਇੱਕ ਦੂਜੇ ਪਾਰਟੀਆਂ ਤੇ, ਤੇ ਜਿਹਦੇ ਵਿੱਚ ਇੱਕ ਧਿਰ ਵੱਲੋਂ ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਲੱਗੀ ਹੈਗੀ ਤੇ ਦੂਜੀ ਧਿਰ ਵੱਲੋਂ ਵੀ ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਹੈਗੀ। ਬਾਕੀ ਦੋਨੋਂ ਧਿਰਾਂ ਤੇ ਤਿੰਨ ਲੋਕ ਬਲੰਟ ਇੰਜਰੀਜ਼ ਸਫਰ ਕਰ ਰਹੇ ਹੈਗੇ। ਕੋਈ ਵੀ ਹੁਣ ਤੱਕ ਜਿਹੜਾ ਹੈਗਾ ਬੰਦਾ ਕ੍ਰਿਟੀਕਲ ਨਹੀਂ ਹੈਗਾ। ਕਿਸੇ ਦੇ ਬਾਂਹ ਤੇ ਗੋਲੀ ਲੱਗੀ ਹੈਗੀ, ਕਿਸੇ ਦੇ ਪੈਰ ਤੇ ਲੱਤ ਤੇ ਗੋਲੀ ਲੱਗੀ ਹੈਗੀ। ਤੇ ਆ ਜਿਹੜਾ ਲੇਟ ਨਾਈਟ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪੁਲਿਸ ਨੇ ਪਹੁੰਚ ਕੇ ਉੱਥੇ ਜਿਹੜਾ ਇਹਨਾਂ ਦੇ ਬਿਆਨ ਹੁਣ ਦਰਜ ਕਰ ਰਹੇ ਹੈਗੇ ਅਸੀਂ ਤੇ ਆ ਦੋਨੋਂ ਪਾਰਟੀਆਂ ਦੇ ਲੋਕ 7 ਲੋਕ ਹਸਪੀਟਲ 'ਚ ਜਿਹੜੇ ਹੈਗੇ ਵੱਖ-ਵੱਖ ਬਲੰਟ ਇੰਜਰੀਜ਼ ਕਰਕੇ ਤੇ ਫਾਇਰ ਆਰਮ ਇੰਜਰੀਜ਼ ਕਰਕੇ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ 4 ਲੋਕਾਂ ਦੇ ਬਾਂਹ ਤੇ ਲੱਤ ਤੇ ਫਾਇਰ ਆਰਮ ਇੰਜਰੀ ਹੈਗੀ, 3 ਲੋਕਾਂ ਦੇ ਬਲੰਟ ਸੱਟਾਂ ਹੈਗੀਆਂ ਤੇ ਉਹ ਹਸਪੀਟਲ 'ਚ ਐਡਮਿਟ ਹੈਗੇ, ਜਿੱਥੇ ਅਸੀਂ ਗਾਰਡ ਲਾ ਕੇ ਉਹਨਾਂ ਨੂੰ ਕੋਰਡਨ ਕੀਤਾ ਹੋਇਆ ਹੈਗਾ। ਜਦੋਂ ਡਿਸਚਾਰਜ ਕੀਤਾ ਜਾਏਗਾ, ਉਹਨਾਂ ਨੂੰ ਅਸੀਂ ਮੁਕੱਦਮੇ 'ਚ ਅਰੈਸਟ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਬਾਕੀ ਲੋਕ ਹੈਗੇ ਜਿਹੜੇ ਇਸ 'ਚ ਇਨਵੋਲਵਡ ਹੈਗੇ, ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਨ੍ਹਾਂ ਜਿਨ੍ਹਾਂ ਦੇ ਨਾਮ ਸਾਹਮਣੇ ਆਉਣਗੇ, ਉਹਨਾਂ ਨੂੰ ਸਖਤ ਧਾਰਾਵਾਂ ਦੇ ਤਹਿਤ ਮੁਕੱਦਮੇ ਦੇ ਅੰਦਰ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕੀਤਾ ਜਾਏਗਾ। ਦੋਨੋਂ ਧਿਰਾਂ ਤੇ ਅਸੀਂ 307 ਦੇ ਵੱਖਰੇ ਵੱਖਰੇ 2 ਕੇਸ ਦਰਜ ਕਰ ਰਹੇ ਹੈਗੇ ਤੇ ਕਾਨੂੰਨ ਦੇ ਅਨੁਸਾਰ ਸਖਤ ਸਜ਼ਾਵਾਂ ਦੋਨੋਂ ਧਿਰਾਂ ਨੂੰ ਦਿੱਤੀ ਜਾਏਗੀ। ਤੇ ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕਿਸੇ ਵੀ ਸ਼ਰਾਰਤੀ ਤੱਤਵ ਨੂੰ ਜਿਹੜਾ ਹੈਗਾ ਇਸ ਤਰੀਕੇ ਦੀ ਵਾਰਦਾਤ ਕਰਨ ਦੀ ਜਿਹੜੀ ਹੈਗੀ ਇਜਾਜ਼ਤ ਨਹੀਂ ਹੈਗੀ। ਅਗਰ ਇਸ ਤਰੀਕੇ ਦਾ ਕੋਈ ਇਨਸੀਡੈਂਟ ਕਰਦਾ ਹੈਗਾ ਤੇ ਸਖਤ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਸਰ, ਬੈਕਗਰਾਉਂਡ
ਸਰ, ਜਿਹੜਾ ਵੈਪਨ ਜਿਹੜਾ ਫੜਿਆ, ਵੈਪਨ ਪਕੜਿਆ, ਉਹ ਲੀਗਲ ਸੀ, ਇਲੀਗਲ ਸੀ?
ਜੀ, ਇਲੀਗਲ ਵੈਪਨ ਰਿਪੋਰਟ ਹੋਇਆ ਹੈਗੇ ਹੁਣ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਕਿਉਂਕਿ ਜਿਹੜੇ ਦੋਨੋਂ ਪਾਰਟੀਆਂ ਦੇ ਹੀ 7 ਲੋਕ ਐਡਮਿਟ ਹੈਗੇ ਤੇ ਉਹਨਾਂ ਤੋਂ ਪੁੱਛਤਾਛ ਜਦੋਂ ਕੀਤੀ ਜਾਏਗੀ ਆਫਟਰ ਟਰੀਟਮੈਂਟ, ਤੇ ਉਹਦੇ ਆਧਾਰ ਤੇ ਜਿਹੜੇ ਹੈਗੇ ਵੈਪਨਸ ਦੀ ਰਿਕਵਰੀਆਂ ਵੀ ਹੋਣਗੀਆਂ ਤੇ ਇਹਨਾਂ ਦੇ ਨਾਲ ਜਿਹੜੇ ਬਾਕੀ ਲੋਕ ਐਸੋਸੀਏਟ ਸੀਗੇ ਉਹ ਵੀ ਫੜੇ ਜਾਣਗੇ।
ਸਰ, ਬੈਕਗਰਾਉਂਡ ਗੱਲ ਕਰੀਏ ਦੋਹਾਂ ਧਿਰਾਂ ਦੇ ਤਾਂ ਕਿ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ?
ਇਹਨਾਂ ਵਿੱਚ ਦੋ ਇੱਕ ਬੰਦੇ ਹੈਗੇ ਜਿਹੜੇ ਪਹਿਲਾਂ ਕ੍ਰਿਮੀਨਲ ਬੈਕਗਰਾਉਂਡ ਤੇ ਹੈਗੇ ਤੇ ਬਾਕੀ ਲੋਕਲ ਪਿੰਡ ਲੈਵਲ ਤੇ ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹਾਂ ਕਿ ਗੁੱਟਬਾਜੀ ਜਾਂ ਧਿਰਬਾਜੀ ਹੁੰਦੀ ਹੈਗੀ, ਉਸ ਤਰੀਕੇ ਦੇ ਦੋ ਗਰੁੱਪਸ ਹੈਗੇ ਤੇ ਉਹ ਇਹਨਾਂ ਨੇ ਆਪਸ 'ਚ ਇਸ ਤਰੀਕੇ ਦੀ।
ਟੋਟਲ ਕਿੰਨਿਆਂ ਤੇ ਸਰ ਇਹ ਹੋਇਆ ਪਰਚਾ ਦਰਜ?
ਟੋਟਲ ਜਿਹੜਾ ਹੈਗਾ ਹਲੇ ਅੰਡਰ ਪ੍ਰੋਸੈਸ ਹੈਗਾ FIR registration. ਇੱਕ ਪਾਰਟੀ ਵੱਲੋਂ ਜਿਹੜਾ ਹੈਗਾ 6-7 ਬੰਦੇ ਹੈਗੇ, ਦੂਜੀ ਪਾਰਟੀ ਵੱਲੋਂ ਵੀ 5-6 ਲੋਕ ਹੈਗੇ ਤੇ ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈਗਾ। 5-6 5-6 ਧਿਰਾਂ ਦੋਨੋਂ ਪਾਸੇ ਬਾਈ ਨੇਮ ਹੈਗੀ, ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਰਜ ਕਰਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਦੱਸਿਆ ਜਾਂਦਾ ਕਿ ਇਹ ਨਸ਼ੇ ਦਾ ਵੀ ਵਪਾਰ ਇਹ ਕਰਦੇ ਨੇ ਜਿਹੜੇ।
ਕੁਛ ਇਸ ਤਰ੍ਹਾਂ ਦਾ ਵੀ ਸਾਹਮਣੇ ਆਇਆ?
ਇਹਦੇ ਵਿੱਚ ਜਿਹੜਾ ਹੈਗਾ ਹਾਲੇ ਤੱਕ ਸਾਹਮਣੇ ਡਾਇਰੈਕਟਲੀ ਇਹਨਾਂ ਦਾ ਰੋਲ ਜਿਹੜਾ ਹੈਗਾ ਕਿ ਨਸ਼ੇ ਦੇ ਵਪਾਰ ਕਰਕੇ ਆ ਝਗੜਾ ਹੋਣਾ ਸਾਹਮਣੇ ਨਹੀਂ ਆਇਆ ਹੈਗਾ, ਬਟ ਇਹਨਾਂ ਦੇ ਕੁਝ ਲੋਕਾਂ ਤੇ, ਜਿੱਦਾਂ ਮੈਂ ਕਿਹਾ ਦੋ ਲੋਕਾਂ ਦਾ ਕ੍ਰਿਮੀਨਲ ਬੈਕਗਰਾਉਂਡ ਹੈਗਾ ਤੇ ਉਹਨਾਂ ਦੇ ਪਿੱਛੇ ਵੀ ਕੁਝ ਲੋਕ ਹੈਗੇ ਜਿਨ੍ਹਾਂ ਤੇ NDPS act ਦੇ ਪਰਚੇ ਦਰਜ ਹੈਗੇ ਤੇ ਲੋਕਲ ਲੈਵਲ ਦੀ ਰਾਈਵਲਰੀ ਜਿਹੜੀ ਹੈਗੀ ਉਹ ਹੋ ਸਕਦੀ ਹੈਗੀ, ਉਹ 'ਚ ਉਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਉਹ during the course of investigation ਜਿੱਦਾਂ ਸਾਹਮਣੇ ਆਏਗੀ, ਤੁਹਾਨੂੰ ਅਪਡੇਟ ਕਰਾਂਗੇ ਉਸ ਦੇ ਬਾਰੇ।
ਸਰ, ਇੱਕ ਵੈਪਨ ਕਿੰਨੇ ਕੁ ਆਏ ਦੋਨਾਂ ਪਾਰਟੀਆਂ ਤੋਂ?
ਜਿਹੜਾ ਐਜ ਆਫ now ਅਸੀਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਅਸੀਂ ਸਸਪੈਕਟ ਕਰ ਰਹੇ ਹੈਗੇ ਕਿ ਦੋ ਵੈਪਨ ਯੂਜ਼ ਕੀਤੇ ਗਏ ਹੈਗੇ ਦੋਨੋਂ ਧਿਰਾਂ ਵੱਲੋਂ ਤੇ ਬਾਕੀ during the course of investigation ਜਿਹੜੀ ਚੀਜ਼ ਸਾਹਮਣੇ ਆਏਗੀ ਉਹਦੇ ਆਧਾਰ ਤੇ ਫਿਰ ਅਸੀਂ ਤੁਹਾਨੂੰ ਨਾ, ਹਾਲੇ ਤੱਕ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਦੋਨੋਂ ਹੀ ਪਾਰਟੀਆਂ ਜਿਹੜੇ ਹੈਗੇ ਉਹਨਾਂ ਦੇ ਲੋਕ ਐਡਮਿਟ ਹੈਗੇ ਹਸਪੀਟਲ 'ਚ ਤੇ ਜਦੋਂ ਉਹਨਾਂ ਦਾ ਜਿੱਦਾਂ ਜਿੱਦਾਂ ਇਲਾਜ ਹੋ ਕੇ ਡਾਕਟਰ ਡਿਸਚਾਰਜ ਕਰਦਾ ਹੈਗਾ, ਉਸ ਦੇ ਆਧਾਰ ਤੇ ਫਿਰ ਅੱਗੇ ਫਰਦਰ ਪੁੱਛਤਾਛ ਕਰਕੇ ਕਾਰਵਾਈ ਕੀਤੀ ਜਾਏਗੀ।
ਬਰਾਮਦਗੀ ਹੋ ਗਈ ਸਰ ਉਹਨਾਂ ਦੇ ਹਥਿਆਰਾਂ ਦੀ?
ਜਿਹੜੇ ਲੋਕ ਬਾਹਰ ਭੱਜੇ ਹੋਏ ਹੈਗੇ ਉਹਨਾਂ ਨੂੰ ਫੜਨ ਵਾਸਤੇ ਸਾਰੀ ਟੀਮ ਜਿਹੜੀ ਹੈਗੀ, ਸਾਡੀ ਟੀਮ CIA ਦੀ ਤੇ SHO ਲੱਗੀ ਹੋਈ ਹੈ।